ਬਾਬਾ ਓਏ! ਪੱਗ ਦੇਗਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆਜੋ, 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 welcome, ਉਡੀਕੀ ਆਏ ਸੀ ਤੁਹਾਨੂੰ।
ਹੋਰ ਬਾਬਾ?
ਮੈਂ ਤੈਨੂੰ ਵੀ ਯਾਦ ਕਰੀ ਜਾਂਦਾ ਸੀ, ਮੈਂ ਪ੍ਰੀਤ ਨੂੰ ਵੀ ਯਾਰ। ਹੋਰ ਠੀਕ ਆ? ਹੋਰ ਸਾਰੇ ਠੀਕ ਆ ਸਾਰੇ ਬਾਈ?
ਸਭ ਵਧੀਆ, ਚੜ੍ਹਦੀ ਕਲਾ ਚ। ਲਓ ਵੀ ਮਿੱਤਰੋ, ਬਹਿ ਗਏ ਤਰਪਾਲਾਂ ਵਿਛਾ ਕੇ ਤੇ ਸਾਡੀ ਆ ਹੁਣ ਜੀ ਖਾਣੇ ਬਣਾਉਣ ਦੀ ਤਿਆਰੀ ਆ। ਸਾਰਾ ਸਮਾਨ ਆ ਜਿਹੜਾ ਬਾਬੇ ਨੇ ਗੱਡੀ ਚੋਂ ਕੱਢ ਲਿਆ, ਸੰਦੀਪ ਬਾਬੇ ਨੇ। ਸੋ ਤੁਹਾਨੂੰ ਇੱਕ ਗੱਲ ਦੱਸ ਦਿਆਂ ਬਾਈ ਜੀ ਕਿ ਇਹ ਵੀਰ ਆ ਜਿਹੜਾ ਸੰਦੀਪ ਬਾਈ, ਇਹ ਆਪ ਰੋਟੀ ਬਣਾਉਂਦਾ ਤੇ ਖਵਾਉਂਦਾ ਸਾਰਿਆਂ ਨੂੰ, ਲੰਗਰ ਸੇਵਾ ਕਰਦਾ, ਠੀਕ ਆ ਜੀ, ਪਰ ਆਪ ਨਹੀਂ ਖਾਂਦਾ। ਤੁਸੀਂ ਹੈਰਾਨ ਰਹਿ ਜਾਓਗੇ ਕਿ 4 ਮਹੀਨੇ ਹੋ ਗਏ। ਤੇ ਮੈਂ ਲੱਗ ਗਿਆ ਜੀ ਭਾਂਡੇ ਭੂੰਡਿਆਂ ਦੀ ਸਫਾਈ ਕਰਨ। ਚਲੋ ਆਪਾਂ ਮਾਰ ਕੇ ਚੌਂਕੜਾ ਬਹਿ ਗਏ ਜੀ, ਕਿਉਂਕਿ ਲੰਗਰ ਦੇ ਵਿੱਚ ਚਲੋ ਇੱਧਰ ਵੀ ਹਿੱਸਾ ਪਾ ਲਈਏ, ਇਹ ਵੀ ਸੇਵਾ ਹੀ ਆ ਇੱਕ ਤਰ੍ਹਾਂ ਦੀ। ਸੋ ਅਸੀਂ ਕਾਫੀ ਮਖੌਲ ਸਾਰਾ ਕੀਤਾ ਤੇ ਬਾਕੀ ਬਾਬਾ ਜੀ ਲੱਗ ਗਏ ਸਬਜ਼ੀ ਚੀਰਨ, ਗੋਭੀ ਦੀ ਸਬਜ਼ੀ ਲਿਆਂਦੀ ਤੇ ਤੁਹਾਨੂੰ ਦੇਖ ਕੇ ਮਜ਼ਾ ਹੀ ਆ ਜਾਊਗਾ ਵਲੌਗ। ਤੇ ਸਾਡਾ ਬਾਈ ਆ ਗਿਆ ਬੂਟਾ ਵੀਰ, ਉਹਦੀ ਪਿਆਜ਼ ਤੇ ਲਾਤੀ ਡਿਊਟੀ ਕਿ ਤੁਸੀਂ ਪਿਆਜ਼ ਚੀਰੋ ਤੇ ਆਪਾਂ ਭਾਂਡੇ ਤੇ ਲਾਤੀ ਤੇ ਤਾਰੀ ਆਪਣਾ ਬਣਾ ਰਿਹਾ ਵੀਡੀਓ, ਉਹ ਕਹਿੰਦਾ ਮੇਰੀ ਵੀਡੀਓ ਤੇ ਡਿਊਟੀ ਲਾ ਦਿਓ। ਲਓ ਜੀ, ਉਸ ਤੋਂ ਬਾਅਦ ਰਹਿੰਦੇ ਖੂੰਹਦੇ ਭਾਂਡੇ ਆ ਜਿਹੜਾ ਤਾਰੀ ਸਾਫ਼ ਕਰਨ ਲੱਗਾ ਤੇ ਬਾਬਾ ਛਿੱਲੀ ਜਾਂਦਾ ਆਲੂ। ਤੇ ਇੱਧਰ ਬਾਈ ਦੀ ਡਿਊਟੀ ਲਾਤੀ ਮਿਰਚਾਂ ਤੇ, ਗੰਢੇ ਇਹਨੇ ਚੀਰ ਕੇ ਰੱਖ ਤੇ, ਤੇ ਵੀ ਤੂੰ ਭਾਈ ਮਿਰਚਾਂ ਮੁਰਚਾਂ ਕੱਟ ਦੇ ਕੇਰਾਂ। ਤਾਰੀ ਨੇ ਭਾਂਡੇ ਸਾਫ਼ ਕਰਤੇ ਤੇ ਬਾਬੇ ਨੇ ਕੜਾਹੀ ਚੜ੍ਹਾਤੀ ਜੀ ਤਾਂਹ, ਤੇਲ ਧਰਤਾ ਗਰਮ। ਜਦੋਂ ਹੀ ਤੇਲ ਗਰਮ ਹੋ ਗਿਆ, ਬਾਕੀ ਸਾਰਾ ਸਮਾਨ ਤਿਆਰ ਆ ਜੀ। ਬਾਈ ਖੜ੍ਹਾ ਦੇਖੀ ਜਾਂਦਾ, ਕਹਿੰਦਾ ਕਰੀ ਕੀ ਜਾਂਦੇ ਆ ਪਤੰਦਰ। ਮੈਂ ਕਿਹਾ ਦੇਖੀ ਚੱਲ ਤੂੰ ਬਣਦਾ ਕੀ ਆ। ਤੇ ਬਾਬੇ ਨੇ ਪਾਤੀ ਆ ਜੀ, ਆਹਾ ਹਾ, ਕਿਆ ਬਾਤ ਆ ਜੀ, ਲਾ ਤਾ ਤੜਕਾ, ਸੁੱਟਤੀਆਂ ਮਿਰਚਾਂ ਵਿੱਚ, ਦੇਖੋ ਤੁਸੀਂ ਉਬਾਲੇ ਮਾਰਦੀ ਆ। ਜਿਉਂ ਜਿਉਂ ਮਸਾਲੇ ਪੈਣਗੇ, ਉਦੋਂ ਬਾਅਦ ਬਾਬੇ ਨੇ ਪਾ ਤੇ ਪਿਆਜ਼। ਤੇ ਪਿਆਜ਼ ਪਾ ਕੇ ਉੱਤੋਂ ਇਹਨੂੰ ਦੇਣਾ ਢੱਕ, ਤਾਂ ਕਿ ਪਿਆਜ਼ ਆ ਜਿਹੜੇ ਚੰਗੀ ਤਰ੍ਹਾਂ ਬੋਇਲ ਹੋ ਸਕਣ ਤੇਲ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੇ ਆਲੂ ਉਲੂ ਸੀ ਬਾਈ, ਅਸੀਂ ਉਹ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀ ਤੇ ਬਾਬੇ ਨੂੰ ਬੰਦੇ ਆਏ ਮਿਲਣ, ਠੀਕ ਆ ਜੀ। ਸੋ ਤੁਹਾਡੇ ਭਰਾ ਨੂੰ ਵੀ ਮਿਲੇ। ਉਦੋਂ ਬਾਅਦ ਬਾਬੇ ਨੇ ਸਿੱਟੀ ਮੇਥੀ ਮੂਥੀ ਤੇ ਸਮਾਨ ਬਾਬੇ ਨੇ ਬਹੁਤ ਪਾਇਆ, ਮਸਾਲੇ ਮਸੂਲੇ ਦੇਖਿਓ ਤੁਸੀਂ, ਗੱਲ ਬਣਾ ਦੂ ਗੋਭੀ ਦੀ ਸਬਜ਼ੀ ਦੀ। ਤੇ ਬਾਈ ਦੀ ਫਿਰ ਅਸੀਂ ਡਿਊਟੀ ਲਾਤੀ ਟਮਾਟਰ ਕੱਟਣ ਤੇ। ਅਸੀਂ ਕਿਹਾ ਵਿਹਲਾ ਬੰਦਾ ਖੜ੍ਹਾ, ਸਾਨੂੰ ਚੰਗਾ ਨਹੀਂ ਲੱਗਦਾ ਕੋਲੇ, ਤੂੰ ਐਂ ਕਰ ਬਾਈ ਜੀ, ਟਮਾਟਰ ਕੇਰਾਂ ਚੀਰ ਦੇ ਬਰੀਕ ਬਰੀਕ, ਐਂ ਜਿਵੇਂ ਉਹ ਭੁਜੀਏ 'ਚ ਪਾਉਂਦੇ ਹੁੰਦੇ ਆ। ਤਾਰੀ ਨੂੰ ਕਿਹਾ ਤੂੰ ਕੈਂਪਰ ਲਿਆ ਭਰ ਕੇ ਪਾਣੀ ਦਾ, ਤੇ ਤਾਰੀ ਕੈਂਪਰ ਲਿਆਇਆ। ਦੋ ਥੈਲੀਆਂ ਜਿਹੜੀਆਂ ਸੀਗੀਆਂ ਵੇਰਕਾ ਦੁੱਧ ਵਾਲੀਆਂ, ਉਹ ਠੰਡੇ ਪਾਣੀ ਦਾ ਕੈਂਪਰ ਭਰਿਆ ਹੋਇਆ ਤੇ ਵਿੱਚ ਦਿੱਤੀਆਂ ਸੁੱਟ ਆਪਾਂ ਨੇ, ਕਿਉਂਕਿ ਫਿਰ ਚਾਹ ਪਾਣੀ ਬਣਾਵਾਂਗੇ। ਇੱਧਰ ਬਾਬੇ ਨੇ ਸਾਰੇ ਸਮਾਨ ਨੂੰ ਤੜਕਾ ਤੁੜਕਾ ਲਾ ਕੇ ਤੇ ਹਲਦੀ ਮਿਰਚ ਪਾ ਕੇ, ਮਿਰਚ ਥੋੜ੍ਹੀ ਜਿਹੀ ਹੋ ਗਈ ਸੀ ਤੇਜ਼, ਤੇ ਬਾਅਦ ਚ ਕਰਨਗੇ ਸੂੰ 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 ਸੂੰ, ਦੇਖੀਂ ਫਿਰ। ਇੱਧਰ ਬਾਈ ਲੱਗ ਗਏ ਰੋਟੀਆਂ ਲਾਹੁਣ ਤੇ ਬਿਲਕੁਲ ਤਿਆਰੀ ਆ। ਤਾਰੀ ਨੇ ਬਾਲ ਤਾ ਗੈਸ ਦੁਬਾਰਾ ਤੇ ਪਹਿਲੀ ਰੋਟੀ ਆ ਜੀ ਤਵੇ ਤੇ ਪੈਣ ਲੱਗੀ ਆ ਤੇ ਬਾਈ ਨੇ ਆਹ ਚੱਕੋ ਵੇਲ ਕੇ ਇਹ ਪਾਤੀ ਤਵੇ ਦੇ ਉੱਤੇ। ਤੇ ਟਾਈਮ 1:30 ਵੱਜ ਗਿਆ ਸੀ ਬਾਈ ਜੀ, ਭੁੱਖ ਬਹੁਤ ਲੱਗੀ ਸੀ। ਆਪਾਂ ਕਿਹਾ ਆਪਾਂ ਤਾਂ ਪਹਿਲੀਆਂ ਹੀ ਛਕਾਂਗੇ। ਆਪਾਂ ਪਹਿਲੀਆਂ ਛਕ ਕੇ ਉਦੋਂ ਬਾਅਦ ਛਕਾਈ ਤਾਰੀ ਹੋਰਾਂ ਨੂੰ ਪ੍ਰਸ਼ਾਦੇ।
ਤੇ ਬੂਟਾ ਬਾਈ ਵੇਲੀ ਗਿਆ ਤੇ ਬਾਬਾ ਸਾਡਾ ਰਾੜ੍ਹੀ ਗਿਆ, ਰਾੜ੍ਹ ਰਾੜ੍ਹ ਗਰਮ ਗਰਮ ਤਾਰੀ ਹੋਰਾਂ ਨੂੰ ਛਕਾਈ ਗਿਆ। ਤੇ ਉਸ ਤੋਂ ਬਾਅਦ ਬਾਬੇ ਨੇ ਆਪ ਵਾਲੀ ਸਬਜ਼ੀ, ਜਿਵੇਂ ਕਿ ਮੈਂ ਦੱਸ ਕੇ ਹਟਿਆ ਸੀ ਪਹਿਲਾਂ ਹੀ ਕਿ ਬਾਬੇ ਨੂੰ 4 ਮਹੀਨੇ ਹੋ ਗਏ ਰੋਟੀ ਖਾਂਦਾ ਨਹੀਂ, ਇਕੱਲੀ ਸਬਜ਼ੀ ਤੇ ਗੁਜ਼ਾਰਾ। ਉਸ ਤੋਂ ਬਾਅਦ ਸਮਾਨ ਛੱਲਾ ਅਸੀਂ ਚੱਕਤਾ। ਤਾਰੀ ਨੇ ਮੋਬਾਈਲ ਸਾਫ਼ ਕਰਕੇ ਰੱਖਿਆ, ਪਰ ਪਤਾ ਨਹੀਂ ਕਿਹਦਾ ਸੀ, ਪੁੱਛਿਆ, ਕਹਿੰਦਾ ਕਿਹਦਾ ਆ ਬਾਈ, ਕਹਿੰਦਾ ਮੇਰਾ। ਤਾਂ ਫਿਰ ਸਾਫ਼ ਕਰਕੇ ਰੱਖਤਾ। ਤੇ ਦੂਜਾ ਬਾਈ ਜਿਹੜਾ ਰੋਟੀਆਂ ਵੇਲੀ ਜਾਂਦਾ ਸੀ ਬੂਟਾ ਬਾਈ, ਉਹ ਵੀ ਛਕ ਰਿਹਾ ਪ੍ਰਸ਼ਾਦੇ। ਤੇ ਹੁਣ ਖਾ ਕੇ ਪ੍ਰਸ਼ਾਦੇ ਬਾਬੇ ਨੇ ਖਾਧੀ, ਉੱਤੋਂ ਦੀ ਖੰਡ ਦਾ ਮਾਰਿਆ ਫੱਕਾ ਤੇ ਕੀਤੀ ਹੈਲੋ ਹਾਈ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਲੱਗ ਜਾਂਦੇ ਨੇ ਸਾਰੇ ਆਪੋ ਆਪਣੇ ਕੰਮ, ਜਾਣੀ ਕਿ ਮੋਬਾਈਲਾਂ ਦੇ ਉੱਤੇ। ਬਾਬੇ ਨਾਲ ਲਾ ਲਈ ਜੀ ਜੰਗਲੀ ਰਮੀ ਯੂਪੀ ਤੇ ਜੀ, ਪਤਾ ਨਹੀਂ ਯੂਪੀ, ਹਾਂ ਯੂਪੀ ਤੇ ਪਬਜੀ ਖੇਡਦਾ। ਤੇ ਇੱਧਰ ਤਾਰੀ ਖੋਲ੍ਹਦਾ ਅਕਾਊਂਟ ਟਿਕਟੌਕ ਤੇ, ਸੌਰੀ ਟਿਕਟੌਕ ਨਹੀਂ, ਟਿਕਟੌਕ ਹੀ ਯਾਦ ਰਹਿੰਦਾ ਸਾਡੇ, ਇੰਸਟਾਗ੍ਰਾਮ ਤੇ। ਤੇ ਬਾਈ ਫੋਨ ਤੇ ਲੱਗਿਆ ਹੋਇਆ ਗੱਲਾਂ ਮਾਰਨ। ਉਹ ਬਾਈ ਨੇ ਦੇਖ ਲਿਆ, ਉਹਨੇ ਮੋਬਾਈਲ ਪਰੇ ਧਰਤਾ ਵੀ ਸਾਰਿਆਂ ਦੀ ਵੀਡੀਓ ਬਣਾਈ ਜਾਂਦਾ, ਹੁਣ ਕੁਛ ਨਾ ਕੁਛ ਕੱਢੂਗਾ ਸੱਪ।
ਲਓ ਵੀ ਬਾਬਿਓ, ਖਾ ਕੇ ਰੋਟੀਆਂ ਸਾਡੀ ਸਾਰੀ ਟੀਮ ਆ ਜਿਹੜੀ ਉਹ ਲੇਟ ਗਈ, ਹੁਣ ਲੈਂਦੀ ਆ ਨਜ਼ਾਰੇ, ਮੋਬਾਈਲ ਤੇ ਲੱਗੇ ਪਏ ਨੇ ਸਾਰੇ। ਠੀਕ ਆ ਜੀ, ਵਲੌਗ ਵਧੀਆ ਲੱਗਿਆ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਲਵ you driver ਮਹਿਕਮਾ ਜ਼ਿੰਦਾਬਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।